ਡੇਰਾਵਾਦ ਡੇਰਾਵਾਦ ਇੱਕ ਉਹ ਕੀੜਾ, ਖਤਰਨਾਕ ਕੀੜਾ ਬਣ ਚੁੱਕਾ ਜੋ ਆਪਣੇ ਸਮਾਜ ਨੂੰ ਨਾ ਘੁਣ ਦੀ ਤਰ੍ਹਾਂ ਖਾ ਰਿਹਾ। ਬੱਚੇ, ਜਵਾਨ, ਬੁੱਢੇ ਸਾਰੇ ਉਹਦੀ ਗ੍ਰਿਫਤ ਵਿੱਚ ਆ ਚੁੱਕੇ ਆ। ਪੰਜਾਬ ਵਿੱਚ ਹਜ਼ਾਰਾਂ ਡੇਰੇ ਫੈਲ ਚੁੱਕੇ ਆ, ਜਿਹੜੇ ਆਮ ਇਨਸਾਨਾਂ ਦੀ ਧਨ ਦੌਲਤ ਲੁੱਟ ਲੁੱਟ ਕੇ ਆਪ ਤਾਂ ਅਮੀਰ ਹੋ ਰਹੇ ਆ, ਪਰ ਇੱਕ ਬੰਦਾ, ਆਮ ਬੰਦਾ, ਉਹ ਗਰੀਬ ਤੋਂ ਗਰੀਬ ਹੁੰਦਾ ਜਾ ਰਿਹਾ। ਕਾਰਨ ਇਹੋ ਹੀ ਵੀ ਅੰਧ ਵਿਸ਼ਵਾਸ। ਡੇਰੇ ਵਾਲਾ ਡੇਰੇਵਾਦ ਜੋ ਵੀ ਉਹ ਉਹੀ ਉਹਨਾਂ ਦਾ ਇਹੀ ਮਸਾਲਾ ਹੁੰਦਾ ਹੈ ਕਿ ਇੱਕ ਆਮ ਇਨਸਾਨ ਨੂੰ ਆਪਣੀਆਂ ਗੱਲਾਂ ਵਿੱਚ ਲਿਆਂਦਾ ਜਾਵੇ, ਉਸ ਨੂੰ ਸਵਰਗਾਂ ਨਰਕਾਂ ਦੀਆਂ ਗੱਲਾਂ ਦੱਸ ਕੇ, ਭੂਤਾਂ ਪ੍ਰੇਤਾਂ ਦੀਆਂ ਗੱਲਾਂ ਦੇ ਵਿੱਚ ਫਸਾ ਕੇ ਉਸ ਨੂੰ ਡਰਾਇਆ ਜਾਵੇ ਤੇ ਉਸ ਨੂੰ ਆਪਣੇ ਡੇਰੇ ਵਿੱਚ ਲਿਆਂਦਾ ਜਾਵੇ। ਬਿਲਕੁਲ ਇਹ ਅਜਿਹਾ ਹੀ ਹੋ ਰਿਹਾ ਹੈ। ਅੱਜ ਕੱਲ੍ਹ ਜਿੰਦੀ ਜ਼ਿੰਦਗੀ ਇੰਨੀ ਔਖੀ ਹੋ ਗਈ ਆ ਕਿ ਬੰਦਾ ਸੁੱਖ ਭਾਲਦਾ ਆ, ਮੇਰੀ ਜ਼ਿੰਦਗੀ ਵਿੱਚ ਆਹ ਸੁੱਖ ਆ ਜਾਵੇ, ਮੇਰੀ ਜ਼ਿੰਦਗੀ ਆਹ ਸੁੱਖ ਆ ਜਾਵੇ, ਪਰ ਕੋਸ਼ਿਸ਼ ਨਹੀਂ ਕਰਦਾ, ਮਿਹਨਤ ਨਹੀਂ ਕਰਦਾ ਉੱਦਾਂ ਦੀ। ਅਗਰ ਅਸੀਂ ਆਪਣੀ ਜ਼ਿੰਦਗੀ ਵਿੱਚ ਕੋਸ਼ਿਸ਼ ਅਤੇ ਮਿਹਨਤ ਕਰਾਂਗੇ ਨਾ, ਤਾਂ ਸਾਨੂੰ ਕਿਸੇ ਡੇਰੇ 'ਤੇ ਜਾਣ ਦੀ ਜ਼ਰੂਰਤ ਨਹੀਂ। ਸਖਤ ਮਿਹਨਤ ਹੀ ਸਫਲਤਾ ਦੀ ਕੁੰਜੀ ਆ। ਪਰ ਅਸੀਂ ਪੜ੍ਹੇ ਲਿਖੇ ਲੋਕ ਜਿਹੜੇ, ਚਲੋ ਅਨਪੜ੍ਹ ਨੂੰ ਤਾਂ ਆਪਾਂ ਕੁਛ ਨਹੀਂ ਕਹਿ ਸਕਦੇ, ਉਹਨਾਂ ਨੂੰ ਕੀ ਪਤਾ, ਪਰ ਪੜ੍ਹੇ ਲਿਖੇ ਲੋਕ ਵੀ ਡੇਰਾਵਾਦ ਨੂੰ ਫੈਲਾ ਰਹੇ ਆ, ਉਹਨੂੰ ਵਧਣ ਫੁੱਲਣ ਵਿੱਚ ਉਹਦਾ ਪੂਰਾ ਸਾਥ ਦੇ ਰਹੇ ਆ। ਨੌਜਵਾਨ ਪੜ੍ਹ ਲਿਖ ਕੇ ਬਾਹਰ ਜਾਣ ਦੀ ਆਸ ਵਿੱਚ ਕਈ ਡੇਰਿਆਂ ਵਿੱਚ ਜਾਂਦੇ ਆ। ਸਾਨੂੰ ਉਹ ਕਈ ਤਰ੍ਹਾਂ ਦੇ ਸੁੱਖਾਂ ਸੁੱਖਦੇ ਆ ਵੀ ਅਸੀਂ ਬਾਹਰ ਚੱਲ ਜਾਈਏ। ਬਾਹਰ ਤੋਂ ਅਕਸਰ ਚ ਚਲੀ ਜਾਣਾ ਹੁੰਦਾ ਆ, ਕਿਉਂਕਿ ਜਿੱਥੇ ਲੱਖਾਂ ਰੁਪਏ ਲਾਉਣੇ ਆ। ਕਈ ਕਈ ਵਾਰ ਇਹਨਾਂ ਏਜੰਟਾਂ ਦੇ ਘਰਾਂ ਦੇ ਧੱਕੇ ਖਾਂਦੇ ਆ, ਉਹਨਾਂ ਦੇ ਦਫ਼ਤਰ ਜਾਂਦੇ ਆ, ਕਿਉਂਕਿ ਜਿੱਥੇ ਇੰਨੀ ਕੋਸ਼ਿਸ਼ ਹੋਣੀ, ਦੌੜ ਭੱਜ ਹੋਣੀ, ਉਹ ਸਫਲਤਾ ਤਾਂ ਮਿਲਣੀ ਮਿਲਣੀ। ਪਰ ਨਾਮ ਤਾਂ ਉਹ ਡੇਰੇ ਡੇਰੇ 'ਤੇ ਲੱਗ ਜਾਂਦਾ, ਕਿਉਂਕਿ ਆਦਮੀ ਵੀ ਇਹ ਸੋਚ ਲੈਂਦਾ ਵੀ ਮੈਂ ਉੱਥੇ ਜਾਂਦਾ ਸੀ, ਅਤੇ ਆਲੇ ਦੁਆਲੇ ਲੋਕ ਵੀ ਉਸਨੂੰ ਦੱਸਣ, ਉਸ 'ਤੇ ਥੋੜ੍ਹਾ ਜਿਹਾ ਪ੍ਰਭਾਵ ਪਾ ਦਿੰਦੇ ਵੀ ਤੂੰ ਉਸ ਡੇਰੇ 'ਤੇ ਜਾਂਦਾ ਸੀਗਾ, ਤੇਰਾ ਕੰਮ ਬਣ ਗਿਆ, ਤੂੰ ਬਾਹਰ ਚਲਾ ਗਿਆ ਜਾਂ ਤੈਨੂੰ ਨੌਕਰੀ ਮਿਲ ਗਈ ਆ। ਅਸਲ ਵਿੱਚ ਅਸੀਂ ਇਹ ਡੇਰਿਆਂ ਵਿੱਚ ਕੁਛ ਨਹੀਂ ਗਾ, ਸਿਰਫ ਇੱਕ।